ਜ਼ਿੰਦਗੀ ਦਾ ਮਕਸਦ ਬਹੁਤ ਆਪਾਂ ਨੂੰ ਸਕੂਲਾਂ ਦੇ ਵਿੱਚ, ਈਵਨ ਕਾਲਜਸ ਦੇ ਵਿੱਚ ਤੇ ਕਈ ਮੋਟੀਵੇਸ਼ਨਲ ਸਪੀਕਰਸ ਜਿਹੜੇ ਹੈਗੇ ਆ, ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਆ ਕਿ ਸਾਨੂੰ ਆਪਣੀ ਜ਼ਿੰਦਗੀ ਦਾ ਮਕਸਦ ਲੱਭਣਾ ਚਾਹੀਦਾ। ਯਾਰ, ਮੇਰੇ ਹਿਸਾਬ ਨਾਲ ਤੁਹਾਡੀ ਜ਼ਿੰਦਗੀ ਦਾ ਮਕਸਦ ਨਹੀਂ ਹੋਣਾ ਚਾਹੀਦਾ। ਸਿਰਫ ਇੱਕ ਚੀਜ਼ ਤੁਹਾਡੀ ਜ਼ਿੰਦਗੀ ਦਾ ਮਕਸਦ ਹੋਣੀ ਚਾਹੀਦੀ ਹੈ, ਉਹ ਹੈਗੀ ਤੁਹਾਡੀ ਆਪਦੀ ਖੁਸ਼ੀ ਤੇ ਤੁਹਾਡੀ ਆਪਦੀ ਸੈਟੀਸਫੈਕਸ਼ਨ। ਅੱਜ ਤੋਂ ਹਜ਼ਾਰ ਸਾਲ ਪਹਿਲਾਂ ਜਾਂ ਜਿੰਨੇ ਵੀ ਲੱਖਾਂ ਸਾਲ ਪਹਿਲਾਂ ਜੋ ਵੀ ਇਨਸਾਨ ਪੈਦਾ ਹੋਏ ਆ ਜਾਂ ਜਿਨ੍ਹਾਂ ਦੀਆਂ ਜ਼ਿੰਦਗੀਆਂ ਦਾ ਕੋਈ ਮਕਸਦ ਸੀਗਾ, are they relevant now? ਕੀ ਉਹਨਾਂ ਦੀਆਂ ਜ਼ਿੰਦਗੀਆਂ ਦੇ ਕੋਈ ਮਾਇਨੇ ਹੈਗੇ ਆਪਣੇ ਅੱਜ ਦੇ ਟਾਈਮ ਦੇ ਵਿੱਚ? ਮੈਨੂੰ ਲੱਗਦਾ ਹੈ। ਕੌਣ ਲੱਖਾਂ ਸਾਲ ਦੇ ਦੌਰਾਨ ਕਿੰਨੀਆਂ ਆਪਣੀਆਂ ਪੁਸ਼ਤਾਂ ਬੀਤ ਚੁੱਕੀਆਂ, are they relevant today? No. ਤੇ ਆਪਾਂ ਅੱਜ ਤੋਂ ਪੰਜਾਹ ਸਾਲ ਬਾਅਦ ਰੈਲੇਵੈਂਟ ਹੋਵਾਂਗੇ ਵੀ ਆਪਾਂ ਆਪਣੀ ਜ਼ਿੰਦਗੀ ਦਾ, ਸਾਡੀ ਦਾ ਕੋਈ ਮਕਸਦ ਸੀਗਾ ਤੇ ਅਸੀਂ ਬਹੁਤ ਰੈਲੇਵੈਂਟ ਹੈ? ਨਹੀਂ ਰਵਾਂਗੇ। ਜਦੋਂ ਆਪਣੀ ਜ਼ਿੰਦਗੀ ਇੱਕ ਸਿਰਫ ਐਪੀਸੋਡ ਜਿਹਾ ਹੀ ਹੈ, ਜਿਹੜਾ ਇੱਕ ਪਾਰਟਿਕੂਲਰ ਟਾਈਮ ਤੇ ਸ਼ੁਰੂ ਹੋਇਆ ਤੇ ਇੱਕ ਪਾਰਟਿਕੂਲਰ ਟਾਈਮ ਤੇ ਜਾ ਕੇ ਖਤਮ ਹੋ ਜਾਏਗਾ, so why to waste time ਤੇ ਐਨਰਜੀ? ਜਿਹੜਾ ਆਪਾਂ ਸਮਾਂ ਤੇ ਆਪਣੀ ਤਾਕਤ ਤੇ ਆਪਣੀਆਂ ਖੁਸ਼ੀਆਂ ਨੂੰ ਦਰਕਨਾਰ ਕਰਕੇ ਆਪਾਂ ਇਸ ਚੀਜ਼ ਨੂੰ ਲੱਭੀ ਜਾਵਾਂਗੇ ਕਿ ਹਾਂਜੀ, ਸਾਡੀ ਜ਼ਿੰਦਗੀ ਦਾ ਮਕਸਦ ਕੀ ਹੈ, ਦੋਸਤੋ, ਸਾਰਾ ਸਾਰਾ ਵੇਸਟ ਆਫ ਟਾਈਮ ਆ। ਤੁਹਾਡੀ ਜ਼ਿ- ਜ਼ਿੰਦਗੀ ਦਾ ਇੱਕੋ ਮਕਸਦ ਹੋਣਾ ਚਾਹੀਦਾ, to be satisfied with what you are, to be happy. ਤੁਸੀਂ ਆਪਦੀਆਂ ਖੁਸ਼ੀਆਂ ਲਈ ਕੰਮ ਕਰੋ, ਨਾ ਕਿ ਚੀਜ਼ਾਂ ਵਾਸਤੇ ਜਾਂ to prove something to someone. ਕਿਸੇ ਨੂੰ ਕੀ ਸਾਬਤ ਕਰੋਗੇ? ਅੱਜ ਤੱਕ ਕਰੋੜਾਂ ਲੋਕ ਹੋਏ ਆ, ਵੱਡੇ ਵੱਡੇ ਨਾਵਾਂ ਵਾਲੇ ਬਾਦਸ਼ਾਹ, ਸਿਰੇ ਸਿਰੇ ਦੇ ਲੋਕ, ਤਾਕਤਵਰ, ਸਰੀਰਕ ਤੌਰ ਤੇ ਤਾਕਤਵਰ, ਆਰਥਿਕ ਤੌਰ ਤੇ ਤਾਕਤਵਰ। ਕੀ ਉਹਨਾਂ ਦਾ ਪ੍ਰਭਾਵ ਆਪਣੀ ਜ਼ਿੰਦਗੀ ਦੇ ਉੱਤੇ? ਜ਼ੀਰੋ। ਉਹਨਾਂ ਨੇ ਜੋ ਕੀਤਾ, ਆਪਦੇ ਵਾਸਤੇ ਕੀਤਾ। ਸੋ ਆਪਾਂ ਵੀ ਇਸ ਚੀਜ਼ ਤੋਂ ਇੰਨੀ ਕੁ ਲਰਨਿੰਗ ਲਈਏ ਕਿ ਆਪਾਂ ਜੋ ਕਰੀਏ, ਸਿਰਫ ਤੇ ਸਿਰਫ ਆਪਦੀ ਖੁਸ਼ੀ ਵਾਸਤੇ ਕਰੀਏ। ਹਾਂ, ਆਪਦੀ ਖੁਸ਼ੀ ਦੇ ਲਈ ਜੋ ਵੀ ਆਪਾਂ ਕਰ ਰਹੇ ਹਾਂ ਕੁਛ, ਉਹਨੂੰ ਉਹਦੇ ਅ, ਕਿਸੇ ਹੋਰ ਦੇ ਜਿਹੜੇ ਹੱਕ ਆ ਤੇ ਕਿਸੇ ਹੋਰ ਦੀਆਂ ਖੁਸ਼ੀਆਂ, ਉਹਨਾਂ ਨੂੰ ਆਪਾਂ ਸ- ਜਿਹੜਾ ਹੈਗਾ ਵਾ ਸਟੇਕ ਤੇ ਨਾ ਲਾਈਏ, ਉਹਨਾਂ ਨੂੰ ਦਰਕਨਾਰ ਨਾ ਕਰੀਏ। That is a basic human nature. ਤੇ ਜੇ ਤੁਸੀਂ ਇਹ ਸਿੱਖ ਲੈਂਦੇ ਆ ਕਿ what is basic human nature, I don't think you need to learn anything. ਇਸ ਤੋਂ ਬਿਨਾਂ ਤੁਹਾਨੂੰ ਕੁਝ ਹੋਰ ਸਿੱਖਣ ਦੀ ਲੋੜ ਹੈਗੀ ਹੈ?
So purpose purpose is irrelevant, totally totally irrelevant. ਇਹ ਸਿਰਫ ਤੇ ਸਿਰਫ ਗਧਾ ਮਜ਼ਦੂਰੀ ਤੇ ਗਧੇ ਲੋਕ ਤਿਆਰ ਕਰਨ ਵਾਸਤੇ ਤੁਹਾਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਆਹ ਜੋ ਮੋਟੀਵੇਸ਼ਨਲ ਸਪੀਕਰ ਆ, ਇਹ ਰੱਟਾ ਲਾਇਆ ਹੋਇਆ ਇੱਕੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੂੰ, ਇਹ ਸਿਰਫ ਇੱਕੋ ਤਰ੍ਹਾਂ ਦੀ ਬਕਵਾਸ ਇਸ ਕਰਦੇ ਆ। ਮੋ ਪਰਪਸ ਲੱਭੋ, ਮਕਸਦ ਲੱਭੋ ਜ਼ਿੰਦਗੀ ਦਾ। ਕੀ ਮਕਸਦ ਲੱਭਣਾ ਜ਼ਿੰਦਗੀ ਦਾ ਵੀ? ਮੇਰੀ ਜ਼ਿੰਦਗੀ ਦਾ ਮਕਸਦ ਹੈ ਮੇਰੀ ਖੁਸ਼ੀ, ਮੇਰੇ ਜਿਹੜੇ ਮੈਨੂੰ ਪਿਆਰ ਕਰਦੇ ਉਹਨਾਂ ਦੀ ਖੁਸ਼ੀ, that's it. ਉਹਨਾਂ ਦੀ ਹੈਪੀਨੈਸ ਮੇਰੀ ਹੈਪੀਨੈਸ, ਮੇਰੀ ਹੈਪੀਨੈਸ ਉਹਨਾਂ ਦੀ happiness, that's the end of the day. ਇਹ 'ਚ ਪਰਪਸ ਲੱਭ ਕੇ ਕੀ ਕਰਨਾ? ਜੇ ਮੈਂ ਆਪਦੀ ਜ਼ਿੰਦਗੀ ਦਾ ਮੰਨ ਲਓ ਪਰਪਸ ਬਣਾ ਹੀ ਲਿਆ ਕਿ ਮੈਂ ਪੰਜ ਸੌ ਕਰੋੜ ਰੁਪਈਆ ਇਕੱਠਾ ਕਰਨਾ, ਯਾਰ ਹੂ ਗਿਵਸ ਅ ਫੱਕ? ਕਿਸੇ ਨੂੰ ਕੀ ਫਰਕ ਪੈਂਦਾ ਕਿ ਮੇਰੇ ਕੋਲ ਪੰਜ ਸੌ ਕਰੋੜ ਹੈ, ਮੇਰੇ ਕੋਲ ਪੰਜ ਕਰੋੜ ਹੈ, ਮੇਰੇ ਕੋਲ ਪੰਜਾਹ ਕਰੋੜ ਹੈ, ਮੇਰੇ ਕੋਲ ਪੰਜ ਰੁਪਈਏ ਹੈ। ਜੇ ਮੈਂ ਖੁਸ਼ ਹਾਂ ਪੰਜਾਂ ਰੁਪਈਆਂ ਨਾਲ ਤਾਂ ਕਿਸੇ ਨੂੰ ਕੀ ਭਾ? ਜੇ ਮੈਂ ਪੰਜ ਸੌ ਕਰੋੜ ਨਾਲ ਵੀ ਖੁਸ਼ ਨਹੀਂ ਹੋਊਂਗਾ ਤਾਂ ਵੀ ਕਿਸੇ ਦੀ ਜ਼ਿੰਦਗੀ 'ਤੇ ਕੋਈ ਫਰਕ ਨਹੀਂ ਪੈਣਾ। I will be the one, ਮੈਂ ਹੀ ਹੋਊਂਗਾ ਜਿਹੜਾ ਚਿੰਤਾ ਦੇ ਵਿੱਚ ਖੁਰੂੰਗਾ, ਜਿਹੜਾ ਪਰੇਸ਼ਾਨ ਹੋਊਂਗਾ, ਜਿਹੜਾ ਫਰਸਟਰੇਟ ਹੋਊਂਗਾ। ਸੋ ਆਪਣੀ ਜ਼ਿੰਦਗੀ ਦਾ ਮਕਸਦ ਸਿਰਫ ਤੇ ਸਿਰਫ ਆਪਦੀ ਖੁਸ਼ੀ, ਆਪਣੇ ਪਿਆਰ ਕਰਨ ਵਾਲਿਆਂ ਦੀ ਖੁਸ਼ੀ ਹੋਣੀ ਚਾਹੀਦੀ ਹੈ, ਨਾ ਕਿ ਐਵੇਂ ਮਟੀਰੀਅਲਿਸਟਿਕ ਪਰਪਸਿਸ ਜੇ ਲੱਭੀ ਜਾਓ ਕਿ ਮੈਂ ਇੰਨੇ ਸਾਲਾਂ ਦੇ ਵਿੱਚ ਫਲਾਣੇ ਕੱਦੂ 'ਚ ਤੀਰ ਮਾਰ ਦੂੰਗਾ। That is waste of life, waste of energy. I hope you will agree with me. Thank you. And uh, this video is specially for uh, Harry ਭਾਜੀ। ਹੈਰੀ ਭਾਜੀ, ਅੱਜ ਮੈਂ ਗ੍ਰੇ ਟੀ-ਸ਼ਰਟ ਨਹੀਂ ਪਾਈ। You always ਸੇ ਕਿ ਜਦੋਂ ਤੂੰ ਵੀਡੀਓ ਪਾਉਂਦਾ ਤੇਰੇ ਗ੍ਰੇ ਟੀ-ਸ਼ਰਟ ਪਾਈ ਹੁੰਦੀ ਹੈ।